ਬਹੁਤ ਸੋਹਣਾ।
ਬੈਡਮਿੰਟਨ ਦਾ ਮੈਚ ਦੇਖ ਰਹੇ ਹੋ ਤੁਸੀਂ। 20 ਕਿੰਨੇ ਦੇ? 20 ਉਹਨਾਂ ਦੇ ਆ।
ਗੇਮ ਪੁਆਇੰਟ ਬਾਈ ਜੀ, 20-15।
ਪਰਲੇ ਪਰਲੇ ਕੋਰਟ 'ਚ ਇੱਧਰ ਹੈ ਰਮਨ, ਗੁਰਪ੍ਰੀਤ ਤੇ ਗੋਲਡੀ, ਤੇ ਦੂਜੇ ਪਾਸੇ ਵੀ ਇੱਕ ਰਮਨ ਤੇ ਘੁੱਦਾ ਤੇ ਅਮਰ।
20-16। ਓ ਯਾਰ।
ਬਾਹਰ ਆ।
ਉਹ ਮੈਂ ਬੋਲ ਪਿਆ।
17-20, ਉਧਰਲੇ 20 ਹੈ ਤੇ ਇਹਨਾਂ ਦੇ 17।
20-17।
ਗੇਮ ਪੁਆਇੰਟ ਆ ਘੁੱਦੇ ਦਾ। ਓਏ ਗੁੱਡ ਯਾਰ।
20-18 ਗੇਮ ਪੁਆਇੰਟ।
ਓਏ ਹੋਏ। ਆ ਯਾਰ, ਗੇਮ ਪੁਆਇੰਟ।
21-18।
ਜਿੱਤ ਗਏ ਬਈ ਮੁੰਡੇ।
21-18।
Water drink. ਅਗਲਾ ਮੈਚ ਸ਼ੁਰੂ ਹੋ ਗਿਆ। ਪੁਆਇੰਟ।
1-0। 12।
ਹਾਂ।
2-0।
2-0।
2-0। ਓਏ ਯਾਰ, 2-1। ਧਿਆਨ ਕਦੇ ਨਾ ਤੇ ਚੱਲ ਬਾਈ।
ਅਮਰ ਕਰ ਰਿਹਾ, ਅਮਰ ਸਰਵਿਸ।
ਕੁੱਟ ਦੇ ਵੀਰੇ।
ਵਾਲੀਬਾਲ ਦਾ ਮੁੰਡਾ, ਜੰਪ ਬਹੁਤ ਸੋਹਣਾ ਮਾਰਦਾ।
3-1।
ਪਰਲੇ ਕੋਰਟ 'ਚ ਹੈ ਗੋਲਡੀ ਢਿੱਲੋਂ ਤੇ ਰਮਨ ਤੇ ਗੁਰਪ੍ਰੀਤ।
3-1। 4।
ਡ੍ਰੌਪ ਮਾਰਨ ਦੀ ਕੋਸ਼ਿਸ਼, ਪਰ ਇੱਧਰ ਹੈ ਅਮਰਤ, ਰਮਨ ਤੇ ਅਮਰ।
1। 4-1।
ਸ਼ਾਮ ਨੂੰ ਡੇਲੀ ਇਸ ਟਾਈਮ ਸਾਡੇ
4-2।
ਖੇਡਦੇ ਹਾਂ ਅਸੀਂ ਬੈਡਮਿੰਟਨ। ਸ਼ਾਮ ਨੂੰ ਖਾਣਾ ਖੁਣਾ ਖਾ ਕੇ 8 ਵਜੇ ਲੱਗ ਜਾਂਦੇ ਆ, 9:30 10 ਵਜੇ ਤੱਕ ਗੇਮ ਲੱਗਦੀ ਹੈ।
4-3। 4-3। ਚੱਲ ਬਾਈ, ਚੱਲ ਵੀਰੇ। ਬਾਈ, ਤੇਰੇ ਪੈਰਾਂ 'ਚ ਪਈ ਆ। 4-3। ਓਏ ਯਾਰ।
ਅੰਦਰ ਹੈ ਬਈ, ਅੰਦਰ ਹੈ।
4-4। 5-4।
ਨਹੀਂ, ਮੈਂ ਵੀ ਮੈਂ ਖੇਡਦਾ ਢਿੱਲੀ ਪਰ
5-4। 5-4। 6-4। 6-4।
6-5।
ਗੁੱਡ ਓਏ, ਸ਼ਾਬਾਸ਼।
7-5।
ਅਮਰ ਦਾ ਪੁਆਇੰਟ ਆ ਬਈ।
7-5।
ਗੁੱਡ ਬਾਈ ਓਏ।
ਟੱਚ ਹੋ ਕੇ ਗਈ।
7-6। 7-6।
ਓ ਵਾਹ ਓਏ ਰਮਨ।
7-7।
ਕਰੂਗਾ ਕੰਮ ਰਕਮ।
7-7।
7-7 ਪੁਆਇੰਟ ਆ ਦੋਨਾਂ ਦੇ।
8-7।
8-7।
ਕਰ ਕੰਮ।
7-8।
8-7।
7 ਨੇ ਅਮਨ ਘੁੱਦੇ ਦੇ ਤੇ 8 ਰਮਨ ਦੇ।
9-7।
2 ਪੁਆਇੰਟਾਂ ਦੀ ਲੀਡ ਤੇ
9-7।
ਰਮਣੇ ਦੀ ਟੀਮ।
ਆ ਡਬਲ 10-7।
10-7।
10-7।
ਕੋਈ ਨਹੀਂ, ਕੋਈ ਗੱਲ ਨਹੀਂ।
8
ਹਾਂ ਬਈ।
10-8।
ਹਾਂ।
10-9। ਮਸੀਂ ਛੱਡੀ ਹੈ।
ਸਰਵਿਸ ਦਾ ਪੁਆਇੰਟ।
10-9। ਬਰਾਬਰ।
10-10।
ਠੀਕ।
ਇੱਧਰ ਆ ਜਾ।
ਪੰਜ ਮਸਾਂ ਮੁੜੀ ਆ, ਨੈਟ ਦੇ ਨਾਲ ਬੱਚ ਚੱਲੀ ਸੀ ਇਧਰੋਂ।
ਉਹ ਪੋਲੀ।
11 11-10।
ਚੱਲ।
ਬਸ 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 ਬਸ।
12-10।
12-10।
ਲੈ ਮੈਨੂੰ ਕਰਨ ਦੇ।
12-10।
ਹਾਂ, ਹੁਣ ਤੂੰ ਬਾਹਰ ਕਰ।
12-10। 12-11।
12 12 ਬਈ, 12।
12-11।
12-11। ਕਰ ਇਧਰੋਂ ਕਰ। 12-11।
ਤੇਰੇ ਧਿਆਨ ਸੀ, ਤੇਰੇ ਤੇ ਆਊ।
12-11।
12-11 ਦਾ ਪੁਆਇੰਟ ਆ। ਮੈਚ ਬਹੁਤ ਫਸ ਕੇ ਲੱਗਦੇ ਇੱਥੇ।
13-11। 13-11। ਛੱਡ ਦਿੰਦਾ ਯਾਰ।
13-12 ਬਈ।
13-12। 13-12।
ਚੱਲ ਚੱਲ ਚੱਲ। ਬਹੁਤ ਸੋਹਣਾ ਗੁਰਪ੍ਰੀਤ ਯਾਰ।
13-13।
13-13। ਬਹੁਤ ਘੈਂਟ। 13।
13-13।
ਧਿਆਨ ਰੱਖ ਮਾੜਾ। 12। ਗੁੱਡ ਬਾਈ।
14-13।
14-13।
ਕਰ ਦੇ ਰਾਮਣੇ, ਇਹਨੂੰ ਫੜਾ ਦੇ ਮੁੰਡੇ ਨੂੰ।
ਅਮਰ ਬਠਿੰਡਾ।
14-13।
ਚੱਲ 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 ਗੋਪੀ।
ਡਰਾਅ। ਬਹੁਤ ਸੋਹਣਾ,
ਮਾਰ ਦੇ। ਚੱਲ ਓਏ ਨੰਬਰ ਹੈ 15-13 ਬਈ।
15-13।
ਬਹੁਤ ਸੋਹਣਾ ਯਾਰ।
ਬਹੁਤ ਸੋਹਣਾ ਸ਼ਾਟ ਰਮਨ ਦੇ ਬੱਲੇ 'ਚੋਂ।
ਹੋ ਗਈ ਜੀ ਬਣ। ਕੋਈ ਗੱਲ ਨਹੀਂ।
14।
ਫੇਰ ਮਾਰਨ ਦੀ ਕੋਸ਼ਿਸ਼ ਪਰ
15
15-14।
ਕ੍ਰਾਸ ਨਹੀਂ ਹੋਈ।
ਆਊਟ ਹੈ।
16-14।
16-14।
ਕਰ ਦੇ ਰਮਣੇ।
ਲੈ।
16-14।
ਗੁੱਡ ਸ਼ਾਟ ਯਾਰ।
16-15। 16-15।
ਅੰਮ੍ਰਿਤਪਾਲ ਸਿੰਘ ਘੁੱਦੇ ਨੇ ਨੰਬਰ ਲਿਆ। ਉਹ ਗੁੱਡ ਗੋਲਡੀ।
17-15।
ਹਾਂ, ਅਮਰ ਨੇ ਮਾਰਿਆ ਸ਼ਾਟ।
17-16।
ਬਣ ਬਣੀ ਗਈ।
17-16।
ਆਊਟ।
18।
18-16।
18-16। ਬਹੁਤ ਸੌਖਾ ਨੰਬਰ ਸੀ, ਉਹਦਾ ਨੰਬਰ ਲੈ ਕੇ ਦੇਤਾ।
18-16।
18-16।
ਕੋਈ ਨਹੀਂ, ਕੋਈ ਨਹੀਂ,
18-17।
ਇੱਥੇ ਹੀ ਫਸਦਾ ਮੈਂ ਜਾ ਕੇ।
ਕੋਈ ਗੱਲ ਨਹੀਂ।
18-17। 18-18।
ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਬਈ, ਲੜੋ ਨਾ ਆਪਾਂ ਉੱਥੇ ਹੀ।
18-18। 19-18।
ਇਹ ਮੈਚ ਊਂ ਹੀ ਸਵਾਦ ਲਈ ਨਹੀਂ ਖੇਡਿਆ ਜਾਂਦੇ, ਇਹ ਪੂਰੇ ਇੱਥੇ ਤਾਂ ਗੋਲੀ ਚੱਲਣ ਵਾਲਾ ਕੰਮ ਹੋ ਜਾਂਦਾ ਪੁਆਇੰਟਾਂ ਪਿੱਛੇ।
19-18। ਓ ਯਾਰ, 20-18।
ਹਾਂ,
ਬਾਈ ਟੁੱਟਵੀਂ ਲੱਗੀ ਮੈਂ
ਗੇਮ ਪੁਆਇੰਟ ਆ ਗਿਆ ਬਈ, ਗੇਮ ਪੁਆਇੰਟ
20-18। 21-18।
ਲੱਗ ਗਿਆ।
ਬਹੁਤ ਸੋਹਣਾ ਯਾਰ।
21-18।
ਇੱਕ ਨਹੀਂ
ਲਗਾਤਾਰ ਦੂਜਾ ਮੈਚ ਜਿੱਤ ਲਿਆ
18-18 ਦੇ ਜਾ ਰਹੇ ਮੈਂ।
ਜਵਾਨਾਂ ਨੇ।
ਇਹਦਾ ਆਪਾਂ ਨੂੰ ਕਹਿੰਦਾ ਲੈ ਕੇ ਗੁਰਪ੍ਰੀਤ ਨੂੰ
ਹੈਂ?
6-7 ਮੈਚ ਹੋ ਗਏ।
ਠੀਕ ਰਹਿੰਦੀ ਹੈ।
ਕਿੰਨੇ ਮੈਚ ਹੋ ਗਏ? 6-7, 5 ਹੋ ਗਏ।
ਬਸ ਸਰਵਿਸ ਤੇ ਖੜਾ
ਇੱਕ ਜਿੱਤਿਆ ਇਹ,
ਇੱਕ ਹੀ ਖਾਂਦਾ, ਇੱਕ ਹੀ ਜਿੱਤਿਆ ਕੁਲਦੀਪ ਉੱਤੇ ਖਾਂਦਾ ਜੀ।
ਚਲੋ ਬਾਈ,
ਇੱਕ ਹੀ ਜਿੱਤਿਆ ਬਾਈ ਆਪਾਂ ਨਾ। ਇੱਕ ਹੀ ਜਿੱਤਿਆ।
ਇੱਕ ਜਿੱਤਿਆ ਰਮਣੇ ਦੀ ਟੀਮ
ਨਹੀਂ ਖੇਡਦਾ ਕੋਈ ਨਾ, ਤੂੰ ਪਿੱਛੇ ਧਿਆਨ ਦੇਣਾ ਖੇਡੀ ਥੱਲੇ ਫਿਰ।
ਤੇ 4 ਜਿੱਤ ਗਿਆ ਘੁੱਦਾ। ਉਹ ਘੁੱਦੇ ਨੂੰ ਇੰਨਾ ਕੁ ਤਾਂ ਬਣਦਾ, ਉਹਨੇ ਜਾਣਾ ਵਿਚਾਰੇ ਨੇ ਕੱਲ ਨੂੰ।
ਬਸ।
ਕਿਉਂ ਵੀ ਕੱਲ ਜਾਣਾ ਕਿ ਪਰਸੋਂ ਜਾਣਾ ਨਾ? ਚਲ ਐਂ ਤਾਂ ਹੌਸਲੇ ਤੋਰਾਂਗੇ ਯਾਰ, ਹੌਸਲਾ ਦੇ ਕੇ ਤੈਨੂੰ।
ਸਾਜੀ ਤੋਂ ਗਲਤੀ ਹੋ ਰਹੀ ਹੈ। 2-0।
2-0।
ਮਾਰ ਆ ਦੇਖ।
3-0 ਫੜਾਤਾ ਸੀ ਉਹਨੂੰ।
ਹਵਾ ਵੀ ਆ ਮਾੜੀ ਮਾੜੀ।
ਨਹੀਂ ਪੂਰੀ ਬਣੀ ਹੋਈ ਕਰਦੇ ਆ।
3-0। 3-0।
3-0।
4-0।
4-0 ਬਾਈ।
ਉਹ ਬੜੀ ਪੱਟ ਲੈ ਬਾਈ।
ਹਾਂਜੀ, ਤੇ ਬਿੱਟੂ ਬਿੱਟੂ ਬਿੱਟੂ,
4-0। 4-0।
ਬਹੁਤ ਸੋਹਣਾ ਯਾਰ, ਸ਼ਾਬਾਸ਼, ਵਧੀਆ ਰੈਲੀ ਚੱਲ ਰਹੀ ਹੈ, ਗੁੱਡ। ਓਏ ਕੋਈ ਗੱਲ ਨਹੀਂ,
4-1।
ਪਹਿਲਾ ਪੁਆਇੰਟ ਲੱਗ ਗਿਆ।
5-1।
ਆ ਜਾ ਬਈ।
5-1। 5-1।
ਸਾਈਡਾਂ ਚੇਂਜ ਕਰ ਲਈਆਂ ਚੋਬਰਾਂ ਨੇ।
6-1।
ਚੱਕ ਵੀ ਫਿਰ।
ਕਰ ਕੋਈ ਨਹੀਂ ਹਿੰਦੀ ਨਾਲ।
6-1। 6-2।
ਵੀਡੀਓ ਬਣੀ ਜਾਂਦੀ ਆ, ਜੰਪ ਬਾਬਾ ਲੈ ਮਾੜਾ ਜਿਹਾ ਘੱਟ ਆ ਗਿਆ।
6-2।
ਇੱਥੇ ਐ ਆਉਣ ਦੇ, ਇਹ ਵਾਲੀਬਾਲ ਦਾ ਨੌਜਵਾਨ ਆ,
ਹਾਂ, ਸੱਤ ਪੁਆਇੰਟ।
6-3।
ਆ ਜੰਪ ਪੂਰਾ ਸੀ ਐਸਾ ਤੇਰਾ।
6-3।
ਸਹੀ ਲਿਆ ਨਹੀਂ ਜੰਪ ਫਿਰ ਤੇਰੇ ਨੂੰ ਨਾ ਮਨ ਤੇਰੇ ਐ ਹੋ ਗਿਆ ਵੀ ਡਾਊਟਫੁਲ ਜਿਹਾ ਹੋ ਗਿਆ। ਆ ਲੈ ਜੰਪ।
7-3।
ਦੁਬਾਰਾ ਬਣਾਉਣੀ ਸੀ ਆ ਉਹਦੀ ਡ੍ਰੌਪ। ਉਹ ਤਾਂ ਬਣ ਗਈ।
7-3।
ਓਏ ਐਂ ਹੁੰਦਾ ਬਈ।
ਬਸ ਨਹੀਂ।
ਅੰਦਰ ਹੈ।
ਬਹੁਤ ਅੰਦਰ ਹੈ।
7-4। ਉਹ ਮੈਂ ਮੂੰਹੋਂ ਨਿਕਲ ਗਿਆ, ਵੀ ਸੀਰੀਅਸ ਹੀ ਲੈ ਗਿਆ ਨਾ।
ਬਾਈ।
7-4।
ਤਰੋਪ ਕਹਿੰਦਾ ਮੈਂ ਖੇਡਣਾ ਹੁਣ।
7-4।
ਗਲ ਚ ਪੈ ਗਈ ਸੀ ਉਹਦੇ।
8-4।
ਆਊਟ।
ਰੋਟੀ ਦੇ ਇੱਧਰ ਆ ਬਾਈ ਤੂੰ ਮੰਨ।
ਕੋਈ ਨਹੀਂ, ਕੋਈ ਨਹੀਂ, ਖੇਡ।
8-4।
ਪੰਜ।
8-5। ਥੋੜੇ ਨਹੀਂ ਗਿਆ। 8-5।
ਉਹ ਜੰਪ ਲੌਂਗ ਜੰਪ ਲੈ ਗਿਆ।
ਉਹ ਬਾਹਰ ਲੰਘ ਗਿਆ ਜੀ, ਬਾਹਲੀ ਦੂਰ।
8-6।
ਬਈ ਉਹ ਜੰਪ ਲੈ ਕੇ ਇੱਧਰ ਉੱਤਰੇ ਹੁੰਦਾ ਬਾਹਰ ਗਰਾਊਂਡ ਤੋਂ।
8-6।
ਉਹ ਜਦੋਂ ਜੰਪ ਲੈ ਕੇ ਲੈਂਡ ਕਰਦਾ, ਥਾਂ ਜਾਵੇ, ਥਾਂ ਜਾਵੇ ਘੇਰਦਾ।
ਲੈਂਡ ਕਰਦਾ ਫਿਰ ਮੁੜਦਾ।
8-6।
ਚੱਲ।
9-6।
ਥਾਂ ਜੀ ਬਾਹਲੀ ਢਿੱਲੀ ਤੇ ਬਣਾ ਲੈਂਦੇ ਹੋ ਬਾਈ, ਬਾਹਲੀ ਢਿੱਲੀ ਹੁੰਦੀ ਹੈ।
ਹੂੰ
ਬਾਈ ਇਸ ਵੇਲੇ ਘੰਟਾ ਨਹੀਂ, ਘੰਟਾ ਤਾਂ ਘੱਟ ਹੈ, 1.5-2 ਘੰਟੇ ਫੁੱਲ
9-6। ਬਾਈ ਯਾਰ, ਤੂੰ ਪਿੱਛੇ ਅੱਗੇ ਖੇਡ, ਦੋਵੇਂ ਪਾਸੇ ਖੇਡਣਾ।
ਪਸੀਨੋ ਪਸੀਨੀ ਹੋਏ ਖੜੇ ਮੁੰਡੇ।
ਓਏ ਐਮਰਜੈਂਸੀ ਲੈਂਡਿੰਗ ਕਰਾ ਲਿਆ ਕਰ ਮੇਰਾ ਜਹਾਜ਼।
ਭਾਵੇਂ ਹੈਲੀਪੈਡ ਨੂੰ ਥਾਂ ਤਾਂ ਦਿਆ ਕਰੋ ਉਤਰਨ ਵਾਸਤੇ।
ਬਹੁਤ ਵਧੀਆ ਗੇਮ ਲਾਉਂਦੇ ਆ।
9-7। 9-7 ਹੈ।
9-8।
9 8।
9-8।
ਇਹਦਾ ਮੁੰਡੇ ਵੀਡੀਓ ਬਣਦੀ ਕਰਕੇ ਹੱਸਣ ਲੱਗ ਗਏ, ਨਹੀਂ ਤਾਂ ਇੱਥੇ ਗੋਲੀ ਚੱਲਣ ਵਾਲਾ ਮਾਹੌਲ ਹੋ ਜਾਂਦਾ ਪੂਰਾ। ਆਹ ਦੇਖ ਹੈ
9-9 ਹੈ ਨੰਬਰ, 9-9 ਹੈ।
ਪਰ ਕਰ ਕਮੈਂਟਰੀ।
ਨੰਬਰ ਬਰਾਬਰ ਹੈ।
ਨੰਬਰ ਪੈਂਦਾ ਫਰਕ,
ਆ ਦੇ ਫੜ।
ਨਹੀਂ ਤਾਂ ਪੂਰੇ ਹਾਂ
ਆ ਵੀਡੀਓ ਜ਼ਰੂਰ ਪਾਈਏਗਾ।
ਹੈ ਬਾਈ, ਹੈ ਬਾਈ।
ਸੰਸੀਅਰ ਹੁੰਦਾ ਪੂਰਾ ਮਾਹੌਲ।
ਉਹ ਮੈਂ ਕਿਹਾ ਮਾਸਟਰ ਨੂੰ ਕਿਹਾ, ਮੈਂ ਕਿਹਾ ਕਰ ਕਮੈਂਟਰੀ।
10-9।
10-9।
ਹਾਂ, ਲਾਈਨ ਤੇ ਸੀ ਬਾਈ, ਲਾਈਨ ਤੇ ਕੋਈ 50-50 ਸੀ।
ਚੱਲ ਚੱਲ ਚੱਲ। ਆਮੋ।
ਕਿੰਨੇ ਹੋ ਗਏ? 10 10, 10 10 ਹੋ ਗਏ।
ਬਰਾਬਰ ਹੋ ਗਏ।
ਸਰਵਿਸ।
ਕਿਵੇਂ? ਹਾਂ, ਕੋਈ ਨਹੀਂ ਲੱਗਦੀ ਸੀਗੀ। 10 11 ਵਜੇ ਅਮਰ ਸ਼ਾਟ ਲਾਊਗਾ।
10 10, 10 10। ਓਏ ਯਾਰ, 11 10,
11 10।
11 ਹੋ ਗਏ ਬਾਈ,
11 10,
10-11।
ਮਰਵਾਤੀ ਭੈਣ।
ਓਏ ਗੁੱਡ ਸ਼ਾਟ ਯਾਰ ਗੋਲਡੀ ਵੱਲੋਂ।
12 10। ਉਹਦੇ ਨਾਲ ਤੇ
12 10,
ਸ਼ਾਟ ਬਹੁਤ ਔਖਾ ਮੁੜਦਾ ਉਹਦਾ।
ਹਾਂ, ਬਾਹਲੀ ਕੱਟ ਗਿਆ।
ਭਾਈ ਇੱਥੇ ਫਸ ਜਾਏਗਾ ਬਾਈ।
12 11,
12 11।
12 11,
ਕਰੇ ਗੁਰਪ੍ਰੀਤ ਵੀ?
11 ਤੁਹਾਡੇ ਆ ਬਾਈ।
ਹਾਂ ਹਾਂ, ਉਹਨਾਂ ਦੇ 11।
ਹਾਂ, ਉਹਨਾਂ ਦੇ 11, 12-11 ਸਕੋਰ
ਕਰਵਾਤਾ ਸੀ। ਚੱਲ ਹਾਏ ਓਏ।
12 12,
ਹੋ ਗਈ।
ਆ ਜਾ।
12 12,
12।
ਹੂੰ।
13 12।
ਜੋੜ ਦੀ ਹਾਂ।
ਨਹੀਂ ਨਹੀਂ ਬਈ, ਚੌੜ ਨਹੀਂ। ਮੈਂ ਤਾਂ ਸਹੀ ਖੇਡੀ ਜਾਂਦਾ।
ਨਹੀਂ ਗੋਲਡੀ, ਤੇਰੀ ਚੌੜੀ ਇਹਨਾਂ ਤੋਂ।
ਮੈਂ ਲਾਲ ਦਾ ਦਿਮਾਗ ਤੇ ਖੇਡੀ ਜਾਂਦਾ।
14 12, 14 12,
ਕਿੱਧਰ? ਕੋਈ ਨਹੀਂ, ਹੁਣ ਖੜਾ ਰਹਿਣ ਦੇ, ਕੁਛ ਨਹੀਂ ਹੁੰਦਾ, ਸਹੀ ਹੈ।
14 12, 14 12, 15 12,
ਸਿੱਟੀ ਸੀ ਇਹਦੇ। 15 12। ਕੱਲ ਤੂੰ ਕਰੇਗਾ।
15 12,
ਯਾਰ ਬਾਲੀ ਬਣ ਕੇ ਜਾਂਦੀ ਭੈਣ।
15 12। ਓਏ ਯਾਰ,
15 13।
15 13 ਬਰਾਬਰ ਜੀ ਤੇ।
15-13।
15 14,
14।
ਸੀਰੀਅਸ ਆ ਮੈਂ, ਥੋੜਾ ਕਰ ਰਿਹਾ ਮੈਂ ਉਹਨਾਂ ਦਾ ਮੇਨ ਵਾਸ਼।
15 14।
15 14।
ਹੋ ਬੱਲੇ
ਚੱਲ।
ਐ ਓ ਯਾਰ,
ਓ ਵਾਹ, 16 14,
16 14।
ਬਹੁਤ ਸੋਹਣਾ।
16 14,
ਲਾਈਨ ਤੇ ਵੱਜ ਗਈ, ਸੋਹਣੀ ਮੋੜੀ ਸੀ।
16 14।
16 14,
ਚੱਲ।
17-14।
ਕੋਈ ਨਹੀਂ, ਕ੍ਰਾਸ ਕਰ।
17 ਹੋ ਗਏ ਆਪਣੇ।
17 ਹਾਂ ਬਈ।
17-14। 17-15।
ਬਹੁਤ ਤਗੜਾ ਸੀ ਯਾਰ। 17-15। ਕੋਈ ਨਹੀਂ, ਤੇਰੇ ਤੋਂ ਵੀ ਹੋ ਗਿਆ ਦੋ ਚਾਰ ਕ੍ਰਾਸ ਹੋਈਆਂ।
17-15। 17-15।
ਉਹ ਲੰਘਦੀ ਸੀ, ਉਹਦੇ ਬੱਲੇ ਨਾਲ ਮੁੜ ਵੱਜ ਗਈ।
ਕੌਨਫੀਡੈਂਸ ਨਾਲ ਖੇਡ ਯਾਰ, ਕੁਛ ਨਹੀਂ ਹੁੰਦਾ। ਸਲੋ ਨਾ ਕਰ, ਦੇਖ ਸਲੋ ਪਈ ਆ ਜ਼ੋਰ ਤੈਨੂੰ ਪਤਾ।
17-15। 18-15। 19-15।
19-15 ਕਰਨੀ ਹੈ।
19-15।
19-15, ਕੋਈ ਨਹੀਂ, ਗੇਮ ਆ ਜਾਂਦੀ ਹੁੰਦੀ ਹੈ, ਲਾਓ ਜ਼ੋਰ। ਚੱਲ ਚੱਲ ਚੱਲ।
ਸੌਰੀ ਯਾਰ। 20-15।
ਕਰਦੇ ਨਹੀਂ।
ਕਰਦੇ ਕਰਦੇ ਪਏ।
20-15 ਗੇਮ ਪੁਆਇੰਟ ਬਾਈ ਜੀ।
ਕਰਨੀ ਬਣੀ ਹੁਣ।
ਅੱਜ ਸਤਾਰੇ ਤੇਰੇ ਕੰਮ ਨਹੀਂ ਕਰਦੇ।
ਆਏ ਹੋਈ ਜਾਂਦੇ ਆ, 15 ਤੇ ਰਹਿ ਗਿਆ।
ਗੋਲਡੀ ਨਾਲ ਅੱਜ ਸਤਾਰੇ ਕੰਮ ਨਹੀਂ
15
ਤੀਜਾ ਮੈਚ।
ਕਰਦੇ।
15 ਹੈ ਸਾਰੀ 15।
15 ਬਈ 15।
ਅੱਗੇ ਬੜਾ ਮਾਰਦਾ ਹੁੰਦਾ ਯਾਰ, ਸ਼ਾਟ ਤੇ ਨਾ ਸ਼ਾਟ ਤੇ ਸ਼ਾਟ ਮਾਰੂਗਾ।
15-21 ਤੇ ਅਪ ਹੋਇਆ।
ਉਹ ਮਾਰੂ ਮੈਂ ਸਾਰੀ ਸਾਈਡ ਤੇ ਇੱਧਰ ਆਉਣਗੇ ਨਾ।
ਨਹੀਂ, ਅੱਜ ਕੰਮ ਨਹੀਂ ਕਰਦੇ ਤੇਰੇ ਸਤਾਰੇ ਵਾਲੇ ਦੇ।
ਹੈਂ?
ਕਰੀ ਜਾਂਦੇ ਆ ਕੰਮ ਦਾ ਅੱਜ ਮੈਚ ਇਹਨੂੰ
ਅਮਰ, ਹਾਂ ਉਹ ਵੀ ਬੋਨ ਅਮਰ ਕਹਿੰਦਾ ਵੀ ਜਿੱਤ ਗਏ ਬਈ ਅਸਾਂ।
ਅੱਗੇ ਵੀ ਜਿਹੜਾ ਸ਼ਾਟ ਮਾਰਨਾ ਉਹ ਸ਼ਾਟ ਮਾਰ ਦੇਣਾ ਉਹਦੇ ਵੀ।
ਉਹ ਕਰਾਂਗੇ ਅਮਰ ਉਧਰ ਮੈਂ ਫਿਰ ਚੱਲ ਲਵਾ ਲਵਾ ਚੈੱਕ ਲਵਾ ਲਵਾ ਆ ਕੀ ਕਰਦਾ।
ਆਇਓ ਬਾਈ। ਅੱਛਾ, ਇੱਥੇ ਖੇਡਦਾ ਮੈਂ। ਇੱਥੇ ਖੇਡ ਕੇ ਧਿਆਨ ਨਾਲ।
ਕੋਈ ਚੱਕਰ ਨਹੀਂ।
ਚਲੋ ਦੋਸਤੋ।
ਇੱਕ
1-0।
ਖੁੱਲ ਗਿਆ ਮੈਨੂੰ ਲੱਗਦਾ ਇਹ।
ਤੇਰਾ ਹੀ ਆਸਰਾ ਅਮਰ।
1-0। ਆਪਾਂ ਖੇਡਦੇ ਹਾਂ।
ਤੂੰ ਤੈਨੂੰ ਮਾਰ ਗਿਆ
ਕਿਉਂ?
2-0।
2-0। ਪਹਿਲਾਂ ਕੈਮਰਾ ਬਲੌਕ ਕਰ ਦਿੰਦਾ ਮਾੜਾ।
ਖੁੱਲਿਆ ਖੁੱਲਿਆ ਖੜਾ ਇਹ।
ਸਾਹਮਣੇ ਖੇਡ ਯਾਰ, ਇਹਦਾ ਆਪਾਂ ਜੰਪ ਹੀ ਬਣਾਤਾ।
2-0।
ਵੱਖੀ ਜੇ ਓਏ, ਇੱਕ ਚ ਨਹੀਂ ਮਾਰਨੀ।
2
ਪਿਛਲੇ ਦੋ ਨੰਬਰ ਇੱਥੇ ਹੀ ਆ।
ਮੰਨ ਲਿਆ ਕਰੋ ਮਾੜਾ ਜਿਹਾ, ਕੈਮਰੇ ਦਾ ਸੰਗਿਆ ਨਾ ਕਰੋ ਯਾਰ।
2-1। 3-1।
3-1। ਹੁਣ ਆਉਣਗੀਆਂ ਸ਼ੂਟਾਂ ਇਧਰੋਂ। 3-1।
ਨਹੀਂ ਨਹੀਂ, 14-15 ਤੱਕ ਤਾਂ ਤੁਸੀਂ ਸਪੀਡ ਨਾਲ ਜਾਂਦੇ ਹੋ।
ਨਹੀਂ ਨਹੀਂ, ਆ ਮੈਚ ਤਾਂ ਸਿੱਧਾ ਹੀ ਆ, ਕੋਈ ਇੱਥੇ
3-1।
ਅੱਛਾ,
ਕਰੇ ਸਿੱਧੀ ਜੀ ਕਰੀ।
ਜਿੱਤ ਗਿਆ ਮੈਂ, ਜਿੱਤ ਗਿਆ ਮਤਲਬ।
ਬਸ ਠੀਕ ਆ, ਫਲਾਈਟ ਹੀ ਜਾਣ ਦਿਓ।
ਕਲੀਅਰ।
ਆ ਬੱਲੇ।
3-2।
ਇਹਦੀ ਇੱਕ ਅੱਧੀ ਲਵਾ ਦਿਆ ਕਰੋ।
ਮੈਂ ਭੜਕਾ ਕੇ ਦਿੱਤਾ ਉਹਦਾ ਗੁੱਸਾ ਖਾਈ
ਕਿੰਨੇ ਆ ਬਈ?
3-2।
ਬੈਠਾ ਆਪਣੇ ਤੋਂ।
3-2।
4-2।
4-2।
17 ਬਈ, 4-2।
4-2।
ਇੰਨੀ ਨਾ ਬਣਾ ਕੇ ਦੇ।
5-2। ਉਹ 4-3।
4-3।
4-3।
ਆਪਣੇ ਘੱਟ ਸੀ।
ਤੇ ਹੋਰ
ਬੜੇ ਘੱਟ। 4-3। 4-4।
ਪਹਿਲੇ ਤੂੰ ਹੀ ਦਿੱਤੇ ਸੀ ਬਾਈ ਦੋ।
4-4।
5-4।
5-4। ਹਰਮਨ ਹੁੰਦਾ ਓਏ। ਵਧੀਆ ਆ ਜਾਂਦੀ ਹੈ ਜਦੋਂ ਦੂਜੀ ਆ ਜਾਂਦੀ ਹੈ, ਉੱਤੋਂ ਫਿਰ ਬਣ ਜਾਂਦੀ ਹੈ।
5-4। 5-5।
ਕੋਈ ਨਹੀਂ ਉਸਤਾਦ ਜੀ, ਇੱਧਰਲੀ ਕੰਟਰੀ
5-5। 6-5।
ਉਸਤਾਦ ਜੀ, ਕੀ ਹੋ ਗਿਆ ਅੱਜ? ਹੋਰ ਉਸਤਾਦ ਕੋਈ ਹਿੱਲ ਹੁੱਲ
6-5। 6-5। 6-6।
ਚਾਹਾਂ ਤੇ ਉਹ ਲੈ ਯਾਰ ਰਮਨ ਕਰ
ਉੱਪਰ ਦੀ ਲੰਘਾਉਣੀ ਆ।
6-6।
ਫੇਰ ਤੇਰੇ ਤੇ ਆਊ।
6-6।
ਫੇਰ ਮੈਂ ਕਿਹਾ ਰਮਨ ਕਰ ਦੇ।
ਬਾਈ ਛੱਡਣੀ।
7-6।
7-6 ਛੱਡ ਵੀ ਲੈਂਡ ਕਰ ਦੇਣੇ।
ਐਜ ਲੈ ਗਈ ਬਾਈ।
7-6। ਕਰ ਦੇ।
7-6।
ਹਲੋ ਬਾਈ, ਕਰੋ ਤੁਹਾਡੇ ਪੈਰਾਂ ਚ।
ਪੈਰਾਂ 'ਚ।
7-6।
Out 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 out
ਅੰਦਰ। ਅੰਦਰ ਹਾਂ
12।
out out,
ਬਈ।
12 12।
just out.
4 7 7 ਹੋ ਗਏ।
7-7 ਫਿਰ।
11 fingers out.
7 7।
ਸਾਡੀ ਹੈ ਕਿ ਤੁਹਾਡੀ ਹੈ?
Thank you.
7-7, ਕੋਈ ਨਹੀਂ। ਕੱਲ ਪਿਆ ਹੋਇਆ ਇਹਦੇ ਲੱਗ ਗਿਆ ਦੋ ਚਾਰ ਇਹਨਾਂ ਕਹਿ ਬੇਟਾ ਤੇਰੇ ਤੋਂ ਲੱਗਦੀ ਨੌ।
9 9।
ਲਾ ਦੇ। ਉਹ ਚੱਕ ਲਾ
10 9।
ਉਹ ਤਾਂ ਜਾਣ ਕੇ ਲੱਗੇ, ਤੂੰ ਚੱਕ ਲਾ ਬਈ, ਚੱਕ ਲਾ ਦੋਵੇਂ।
10 9।
ਬਾਲੀ ਢਿੱਲੀ ਰਹਿ ਜਾਂਦੀ ਆ,
ਆ ਉਹ ਇਸੇ ਦੀ ਹੈ ਇਹ।
10 9।
Out out.
ਤੇਰਾ ਕਿਹੜਾ ਤੂੰ ਅੰਦਰ ਸਿੱਟੀ ਜਾਂਦਾ?
11 9।
ਕੀ ਕਰੀ ਜਾਂਦਾ ਅੱਜ ਕੱਲ੍ਹ, ਤੂੰ ਕਰੀ ਜਾਂਦਾ?
11 9।
ਬਾਹਲੇ ਨੰਬਰ ਦੇਈ ਜਾਂਦਾ ਯਾਰ।
ਇੰਨਾ ਤਾਂ ਨਹੀਂ ਮਾੜਾ ਖੇਡਦਾ ਇੱਧਰ ਤੂੰ, ਵਧੀਆ ਖੇਡਦਾ ਹੁੰਦਾ ਯਾਰ।
ਅੱਜ ਜਾਣ ਕੇ ਦਾ ਮੂਡ ਆ ਵੀ ਇੱਧਰ ਹੀ ਖੇਡਣਾ।
ਵਧੀਆ ਖੇਡਦਾ ਰਿਹਾ ਇੱਧਰ ਵੀ, ਰੋਜ਼ ਹੀ ਖੇਡਦਾ।
11 9।
ਅੱਛਾ, ਇੱਧਰ ਛੱਡ ਦੇ ਕੋਈ ਨਹੀਂ।
ਖੱਬਾ ਪਾਸਾ ਨਹੀਂ ਖੇਡਦਾ।
11 10।
10 ਸਰਵਿਸ ਵੀ ਉਹਨੂੰ ਦੇ ਦੂਗਾ। ਚੱਲ ਦੋ ਉਧਰ ਜਿੱਤ ਜਾਂਦੇ।
11 10।
ਮਾਰ ਗਿਆ।
11 11।
11 11 ਬਰਾਬਰ ਹੀ।
ਮੈਂ ਨੇਠੇ ਦਾ ਵਾਲਾ ਮੂੰਹ ਕਰ।
ਕੱਲ ਨੂੰ ਲਾਈਵ ਕਰਾਂਗੇ।
11 11।
ਹਾਂ, ਹੁਣ ਲਾਈਵ ਨਹੀਂ
11 11।
11 11।
ਨਹੀਂ, ਦੂਜੀ ਆ ਬਲੌਗ ਹੈ ਤਾਂ Brar030 ਤੇ।
ਇਹ ਤਾਂ ਵੀਡੀਓ ਬਣਦੀ।
ਵਲੌਗ
ਚੱਲ।
ਇਹ।
ਓਏ ਯਾਰ,
ਅਸੀਂ ਗਏ ਨਾ। ਵੱਧ ਗਿਆ ਨੰਬਰ, ਵੱਧ ਨੰਬਰ ਵੱਧ ਗਿਆ।
12 ਕਿੰਨੇ ਹੋ ਗਏ? ਕਿੰਨੇ ਹੋ ਗਏ ਰਮਣੇ?
12 11।
12 11। ਤੁਹਾਡੇ 12 ਬਾਈ ਜੀ।
ਸਾਡੇ ਕਿੰਨੇ ਆ?
ਤੁਹਾਡੇ 11 ਮਰ ਤੂੰ ਯਾਦ ਕਿਉਂ ਰੱਖਦਾ ਯਾਰ?
ਬਹੁਤ
ਚੱਲ। ਓਏ ਲਾਊਡ ਲਾਊਡ ਹੋ ਇੱਧਰ ਹੀ ਆ ਪਈ ਹੈ ਕਿੰਨੇ
13 11।
ਆਊਟ ਆਊਟ।
ਲੱਗੀ ਤਾਂ ਨਹੀਂ?
ਨਹੀਂ ਨਹੀਂ, ਆਊਟ।
ਲਾਉਣ ਦੀ ਕੋਸ਼ਿਸ਼ ਕੀਤੀ।
13 12।
13 12।
13 12।
ਕਿਉਂ?
ਕੀ ਗੱਲ?
14।
14-12।
ਮੈਂ ਤਾਂ ਦੋਨੀ
14-12।
ਚੱਕ ਲੈ।
14-13।
14 13।
ਮੋਢੇ ਤੇ ਤੁਰ ਗਈ।
ਜਮਾ ਤੋੜ ਗਈ।
14-13। ਬਾਈ ਯਾਰ ਕੀ ਆ?
ਕਿਆ ਬਾਤ ਆ ਮਾਰਾ। 15 15 13।
ਸੇਫ ਲੰਘਾਇਆ ਕਰ। ਤੈਨੂੰ ਪਿੱਛੇ
15-13।
ਸੇਫ ਦੀ ਗੇਮ ਹੀ ਨਹੀਂ ਹੈਗੀ, ਗੇਮ ਅਟੈਕ ਦੀ ਹੈਗੀ।
ਟਪਾਇਆ, ਉਹ ਰਮਣੇ ਕੋਲ ਟਪਾਇਆ ਕਰ, ਕੋਈ ਚੱਕਰ ਨਹੀਂ।
15-13।
ਰਮਣੇ ਕੋਲ ਟਪਾ
15 13। ਆਊਟ। 16।
16-13। ਟੱਚ ਹੋ ਗਈ।
ਨਹੀਂ ਕਾਹਦੇ ਨਾਲ ਬਾਹਰ ਉੱਤੇ ਹੋਈ ਆ ਡੱਕੇ ਜੀ।
ਨਾ ਨਾ,
ਰੱਸੀ ਨਾਲ ਤਾਂ ਹੋਈ ਆ।
16 16 13।
16-13।
ਆ ਦੇਖ।
16-13।
ਨੇੜੇ ਹੀ ਆ ਕੰਮ, ਪੰਜ ਹੀ ਰਹਿ ਗਏ।
16-14।
ਹੋ ਗਿਆ ਸ਼ੁਰੂ।
ਕੋਈ ਗੱਲ ਨਹੀਂ, ਨਹੀਂ ਨਹੀਂ ਭਾਜੀ ਸਾਡੇ ਨਹੀਂ ਬਰਾਬਰ ਲੈ ਜਾਣਗੇ, ਜਿੱਤਾਂਗੇ ਆਪਾਂ।
16-14।
ਕੋਈ ਇੱਕ ਅੱਧੇ ਦਾ ਨੰਬਰ ਲੈ ਆ।
ਵੈਰੀ ਗੁੱਡ, ਤੈਨੂੰ ਸੇਫ ਉਹਦੀ
16-15।
ਕੋਈ ਗੱਲ ਨਹੀਂ।
ਸੇਫ ਲਈ
16-15।
ਹਾਂ।
16-16।
ਸਾਰਾ ਨੂੰ ਫਿਰ ਜਾਂ ਤਾਂ ਕੋਈ ਅਜੇ ਤਾਂ ਦਿਨ ਨਹੀਂ ਹੈਗਾ। ਇੱਟਾਂ ਦੇ ਬਾਹਰ ਇੱਧਰ ਕਰ ਦਿੰਦੇ ਆ, ਉੱਥੇ ਬਾਹਰ ਕੋਈ ਨਹੀਂ, ਚੱਲ ਇੱਧਰ ਆ ਜਾ ਯਾਰ, ਇੱਧਰ ਖੇਡ ਲੈ।
16-16।
ਚੱਲ ਆ ਜਾ, ਚਾਰ ਨੰਬਰ ਰਹਿ ਗਏ ਹੁਣ ਤਾਂ। ਚਾਰ ਰਹਿ ਗਏ, ਕੋਈ ਨਹੀਂ। ਆਪਾਂ ਨਹੀਂ ਨਹੀਂ ਕ੍ਰਾਸ ਕਰ ਕੋਈ ਜਿੱਤਾਂਗੇ।
16 16 16।
ਨਹੀਂ ਕੋਈ
ਮਾਰ ਦੇ ਬਈ, ਆ ਤਾਂ ਮਾਰ ਦੇ।
ਬਹੁਤ ਹੋ ਗਿਆ।
17 17।
ਲੈ ਭਾਈ ਬਾਪੇ ਚੱਕ ਦੀ।
17 17।
ਚੱਕ।
ਲੈ।
18 17।
18
ਨਹੀਂ, 18।
ਆ 19 18।
17। ਉਹ 18 17 ਬਾਈ, ਹੁਣੇ 18 17।
ਨਹੀਂ ਨਹੀਂ, 18 ਹੋਏ, 18 17।
18 ਤਾਂ
ਹਾਂ,
18 17। 18 17।
ਤੈਨੂੰ ਸੇਫ ਖੇਡਦਾ, ਤੈਨੂੰ ਉਹ ਪਿੱਛੇ ਟਪਾ ਕਰੂੰਗਾ।
18 ਇੰਚ ਉਸਤਾਦ ਯਾਰ।
RJ 31 advance ਚੱਲਦਾ।
ਸਿਰ ਤੇ ਖੇਡੀ ਜਾਂਦੇ ਆ।
18 18 18।
18
ਨਹੀਂ ਭਾਈ ਜੀ, ਸੇਫ ਟਪਾ ਦੇ।
18 18।
ਹਾਂ ਹਾਂ, ਮੈਚ ਵਿਖਾ ਲਓ।
ਉਹ ਕੀ ਬਾਤ ਆ ਯਾਰ।
ਆਏ
19 18।
ਬਸ
ਬਸ
ਪਿੱਛੇ ਖਿਲਾ ਯਾਰ ਬਾਈ, ਤੈਨੂੰ ਅਸੀਂ ਪਿੱਛੇ ਖਿਲਾ।
19 ਇੱਕ ਨੰਬਰ ਹੋਰ ਰਮਨ ਸਹੀ ਗੇਮ।
ਉਸਤਾਦ ਬਸ। 19 18।
ਬਾਹਰ।
ਤਿੰਨ ਅੰਦਰ ਹੈ।
ਬਾਹਰ।
ਬਾਹਰ ਆ, ਬਾਹਰ
19 19।
ਫਸਿਆ ਹੀ ਪਿਆ ਮੈਚ ਵੈਸੇ।
ਸੇਫ ਬਾਈ।
19 19।
ਬਾਹਰ
20 19।
ਲਾਸਟ।
ਕਹਿੰਦਾ ਕਿੱਥੇ ਰੱਖ ਲਾਂ ਲੁਕੋ ਕੇ ਤੈਨੂੰ ਕਣਕ ਨੀ ਰੁੱਤ ਬੇਈਮਾਨ ਹੋ ਗਈ।
20 19 ਬਾਈ ਜੀ।
19 ਆ ਬਈ, 21 19।
ਵੱਧ ਗਏ ਚਾਰ ਪਹਿਲਾਂ ਨਾ ਉਹ
ਨੇ ਓਏ
21 21।
ਹੈਂ।
ਮੋੜ
ਲਓ ਜੀ, ਸਮਾਪਤੀ ਹੈ, ਦਿਨ ਨਹੀਂ ਹੈਗਾ ਅੱਜ।
ਦਿਨ ਨਹੀਂ ਹੈਗਾ, ਉਹਦਾ ਦਿਨ ਨਹੀਂ ਹੈਗਾ ਅੱਜ, ਤੁਸੀਂ ਦੇਖ ਹੀ ਰਹੇ ਹੋ ਹੈਂ।
ਹਾਂ
ਗਲਤੀ ਦਾ ਦਿਨ ਨਹੀਂ ਹੈਗਾ।
ਅਸਲ ਕਿਸੇ ਦੇ ਦੇਣੇ ਨਹੀਂ, ਰਮਣੇ ਨੇ ਵੀ ਛੋੜ ਬੱਚੇ।
ਠੀਕ ਆ ਬਾਈ, ਬਾਏ, ਗੁੱਡ ਨਾਈਟ।
ਨਾ ਨਾ, ਅਸਾਂ ਬਹੁਤ ਤਗੜਾ ਖੇਡੀ ਜਾਂਦੇ।